ਹੈਲੋ, ਹਾਂਜੀ, sat sri akal ji. ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਬਲੌਗ ਵਿੱਚ। ਤੇ ਲਓ ਜੀ, ਸ਼ਾਮ ਦਾ ਟਾਈਮ ਆ ਤੇ ਸ਼ਾਮ ਤੋਂ ਆਪਾਂ ਬਲੌਗ ਸਟਾਰਟ ਕਰਦੇ ਹਾਂ। ਟਾਈਮ 4:30 ਦਾ ਜਿਹੜਾ ਹੋ ਗਿਆ, ਪਰ ਐਂ ਲੱਗਦਾ 4:30 ਵਜੇ ਵੀ ਬਹੁਤ ਸਾਰਾ ਹਨੇਰਾ ਹੋ ਗਿਆ। ਤੇ ਚਲੋ ਜੀ, ਚੱਲਦੇ ਹਾਂ ਚੁੱਲ੍ਹੇ ਤੇ ਬਣਾਉਣੇ ਦਾਲ ਅੱਜ ਹਰੀ ਮੂੰਗੀ, ਸਾਬਤ ਹਰੀ ਮੂੰਗੀ ਦੀ ਦਾਲ ਚੁੱਲ੍ਹੇ ਤੇ ਬਣਾਉਂਗੀ। ਠੀਕ ਹੈ ਜੀ, ਚਲੋ ਜੀ, ਬਲੌਗ ਨੂੰ ਕਰਦੇ ਹਾਂ ਸਟਾਰਟ ਤੇ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ। ਤੇ ਬਾਹਰ ਚੱਲਦੇ ਆਪਾਂ, ਸਭ ਦਾਲ ਦੀ ਤਿਆਰੀ ਕਰਦੇ ਹਾਂ, ਚੁੱਲ੍ਹੇ 'ਚ ਅੱਗ ਬਾਲਦੇ ਹਾਂ। ਕਾਫੀ ਦਿਨਾਂ ਬਾਅਦ ਅੱਜ ਅੱਗ ਬਾਲਾਂਗੇ ਚੁੱਲ੍ਹੇ ਵਿੱਚ। ਟ੍ਰਾਈਪੋਡ ਸੈੱਟ ਕਰ ਲਓ ਜੀ, ਪਹਿਲਾਂ ਆਪਾਂ ਅੱਗ ਬਾਲ ਲਈਏ। ਅੱਜ ਬਣਾਵਾਂਗੇ ਆਪਾਂ ਤਪਲੇ 'ਚ ਦਾਲ, ਠੀਕ ਹੈ ਜੀ, ਹਰੀ ਮੂੰਗੀ। ਕਾਫੀ ਦਿਨਾਂ ਬਾਅਦ ਅੱਜ ਚੁੱਲ੍ਹੇ 'ਚ ਅੱਗ ਬਾਲੀ ਹੈਗੀ, ਕਿਉਂਕਿ ਲੱਕੜਾਂ ਦੀ ਪ੍ਰੋਬਲਮ ਹੋ ਰਹੀ ਹੈ। ਜੇ ਘਰ ਢਾਹ ਹੈਗਾ ਫਿਰ ਤਾਂ ਲੱਕੜ ਬਾਲਣ ਆਪਣੇ ਆਪ ਹੋ ਜਾਊਗਾ। ਬਸ ਅੱਜ ਮਿਸਤਰੀ ਦਾ ਫਾਈਨਲ ਹੋ ਜਾਊਗਾ, ਫਿਰ ਦੇਖਦੇ ਕਿਹੜੇ ਦਿਨ ਤੱਕ ਢਾਉਣਾ ਸ਼ੁਰੂ ਕਰਦੇ ਹਾਂ। ਬਸ ਹੁਣ ਤਾਂ ਤਿਆਰੀਆਂ ਹੀ ਨੇਗੀਆਂ। ਪਾਥੀਆਂ ਸੁੱਕ ਕੇ ਆ ਵੀ ਬਹੁਤ ਖਰੋਟਾਂ ਵਰਗੀਆਂ ਹੋ ਗਈਆਂ। ਲਓ ਜੀ, ਮਾੜੀ ਜਿਹੀ ਅੱਗ ਭਖ ਜਾਵੇ ਫਿਰ ਧਰਦੇ ਆਪਾਂ। ਤੇ ਇਹਦਾ ਜਿਹੜਾ ਸੇਕ ਆਪਾਂ ਉਹ ਘੱਟ ਹੀ ਰੱਖਾਂਗੇ, ਠੀਕ ਹੈ ਜੀ, ਤਾਂ ਕਰਕੇ ਮੈਂ ਵੱਡੀਆਂ ਲੱਕੜਾਂ ਹੀ ਲਾਈਆਂ। ਤਪਲੇ 'ਚ ਬਣਾਵਾਂਗੇ, ਤਪਲਾ ਫਿਰ ਤਿੜ ਜਾਂਦਾ ਗਾ, ਥੋੜ੍ਹਾ ਜਿਹਾ ਆਪਾਂ ਸੇਕ ਘੱਟ ਹੀ ਰੱਖਾਂਗੇ। ਤਪਲਾ ਦਿਖਾਉਣਾ ਤੁਹਾਨੂੰ ਮੈਂ, ਉਹਦੇ ਨੀਚੇ ਲੇਪ ਲਾਤਾ ਮੈਂ, ਲਿਓ ਵੀ ਕਹਿ ਦਿੰਦੇ ਨੇ। ਆਹ ਦੇਖੋ, ਇਦਾਂ ਲਿਓ ਆਪਾਂ ਲਾਤੀ, ਮਿੱਟੀ ਵੀ ਕਹਿ ਸਕਦੇ ਇਹਨੂੰ, ਹੈ ਤਾਂ ਮਿੱਟੀ ਹੋਈ ਆ, ਲਿਓ ਵੀ ਕਹਿ ਸਕਦੇ ਆ ਤੇ ਉਹ ਲੇਪ ਵੀ, ਕੁਛ ਵੀ ਕਹਿ ਸਕਦੇ ਆ। ਲਾਤਾ, ਠੀਕ ਹੈ ਜੀ। ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ, ਫਿਰ ਉਸ ਤੋਂ ਬਾਅਦ ਇੱਥੇ ਮਿੱਟੀ ਲਾਤੀ ਤਾਂ ਕਿ ਇਹਨੂੰ ਥੋੜਾ ਸੇਕ ਘੱਟ ਲੱਗੇ, ਤਿੜੇ ਨਾ, ਠੀਕ ਹੈ ਜੀ। ਉਧਰ ਆਪਣੀ ਅੱਗ ਆ ਜਿਹੜੀ ਬਲ ਗਈ ਆ। ਮਿੱਠੀ ਮਿੱਠੀ ਜਿਹੀ ਅੱਗ ਤੇ ਬਣਾਵਾਂਗੇ, ਪਰ ਹਜੇ ਮਿੱਟੀ ਬਹੁਤ ਹੈ ਤੇ ਉੱਪਰ ਮੋਟੀ ਲਾਈ ਹੋਈ ਹੈ ਮੈਂ, ਗਿੱਲੀ ਹੈਗੀ, ਤੇ ਇਹਨੂੰ ਆਪਾਂ ਰੱਖ ਲੈਂਦੇ ਹਾਂ ਉੱਪਰ। ਲਓ ਜੀ, ਦਾਲ ਆਪਾਂ ਬਾਅਦ ਚ ਪਾਵਾਂਗੇ, ਪਹਿਲਾਂ ਆਪਾਂ ਪਾਣੀ ਪਾ ਕੇ ਇਹ 'ਚ ਨਮਕ ਮਿਰਚ ਪਾ ਕੇ ਇਹਨੂੰ ਉਬਾਲ ਲੈਂਦੇ ਹਾਂ। ਗੁਰਦੁਆਰਾ ਸਾਹਿਬ ਰੇੜੂਆ ਵੀ ਲੱਗ ਗਿਆ। ਲਓ ਜੀ, ਲੂਣ ਮਿਰਚ ਪਾ ਕੇ ਦੇਸੀ ਤਰੀਕੇ ਦੀ ਦਾਲ ਬਣਾਉਣੇ ਅੱਜ, ਧਨੀਆ ਅਦਰਕ ਪਾ ਕੇ।
ਲਓ ਜੀ, ਇੱਕ ਚਮਚ ਦੇਸੀ ਘਿਓ ਦਾ ਐਡ ਕਰਾਂਗੇ ਇਹਦੇ ਵਿੱਚ। ਲਓ ਜੀ, ਇਹਨੂੰ ਉਬਲਣ ਦੇਵਾਂਗੇ, ਢੱਕ ਦਿੰਨੇ ਆਪਾਂ। ਆਪਾਂ ਧਰਿਆ ਅੰਦਰ ਸਮਾਨ ਬਾਕੀ ਦਾ। ਲਓ ਜੀ, ਉਬਲਣ ਵਾਲੀ ਆ ਪਾਣੀ ਦਾਲ ਵਾਲਾ ਜਿਹੜਾ, ਤੇ ਆਪਾਂ ਥੋੜੇ ਟਾਈਮ ਇਹਨੂੰ ਹੋਰ ਕਰਦੇ ਆ, ਫਿਰ ਪਾਉਣੇ ਇਹਦੇ ਵਿੱਚ ਆਪਾਂ ਦਾਲ। ਤੇ ਇੱਧਰ ਦਾਲ ਆ ਜਿਹੜੀ ਉਹ ਰੱਖੀ ਹੋਈ ਹੈ ਮੈਂ ਧੋ ਕੇ ਚੰਗੀ ਤਰ੍ਹਾਂ, ਸਾਬਤ ਹਰੀ ਮੂੰਗੀ। ਲਓ ਜੀ, ਮਸਾਲਾ ਜਿਹੜਾ ਬਣ ਗਿਆ ਤੇ ਆਪਾਂ ਇਹਦੇ ਵਿੱਚ ਹੁਣ ਜਿਹੜੀ ਦਾਲ ਆ ਉਹ ਐਡ ਕਰ ਦਿੰਦੇ ਆ, ਮੂੰਗੀ। ਥੋੜਾ ਜਿਹਾ ਗਰਮ ਕਰਕੇ ਪਾਣੀ ਪਾਵਾਂਗੇ। ਤੂੰ ਸੰਤਾਂ ਕਾ ਸੰਤ ਤੇਰੇ। ਲਓ ਜੀ, ਦਾਲ ਬਣ ਗਈ ਤਾਂ ਲਾਉਣੇ ਆਪਾਂ ਤੜਕਾ ਅੰਦਰ।
ਲਓ ਜੀ, ਦਾਲ ਨੂੰ ਤੜਕਾ ਲਾਉਣਾ ਸ਼ੁਰੂ ਕਰਦੇ ਹਾਂ। ਫਰਾਈ ਪੈਨ ਦੇ ਵਿੱਚ ਤੇਲ ਪਾਤਾ ਸੀਗਾ, ਧਨੀਆ ਕੱਟ ਲਿਆ, ਪਿਆਜ਼, ਅਦਰਕ, ਲਸਣ ਤੇ ਲਾਲ ਟਮਾਟਰ, ਇੱਕ ਹਰੀ ਮਿਰਚ, ਤੇ ਨਾਲ ਹੀ ਮੈਂ ਆਪਣੇ ਲਈ ਦਾਲ ਆ ਜਿਹੜੀ ਅਲੱਗ ਕੱਢਤੀ, ਕਿਉਂਕਿ ਮੈਂ ਇਹਨੂੰ ਇਕੱਲੇ ਲਸਣ ਦਾ ਤੜਕਾ ਲਾਉਂਗੀ ਜਿਹੜੀ ਮੈਂ ਆਪ ਖਾਣੀ ਆ। ਬਾਕੀ ਦੇਖ ਲੂੰਗੀ, ਜਿਹੜੀ ਵੀ ਟੇਸਟੀ ਲੱਗੀ ਹੈ ਨਾ ਉਹ ਖਾ ਲੂੰਗੀ, ਜਾਂ ਤੜਕੇ ਵਾਲੀ ਜਾਂ ਫਿਰ ਇਕੱਲੇ ਲਸਣ ਵਾਲਾ ਤੜਕਾ ਲਾ ਕੇ। ਤੇ ਲਓ ਜੀ, ਤੇਲ ਗਰਮ ਹੋ ਗਿਆ ਸੀ, ਜੀਰਾ ਵੀ ਮੈਂ ਛੱਡ ਦਿੱਤਾ ਪਾਉਣਾ, ਕਿਉਂਕਿ ਮੈਨੂੰ ਜੀਰੇ ਦਾ ਟੇਸਟ ਵੀ ਨਹੀਂ ਵਧੀਆ ਲੱਗਦਾ। ਇੱਕ ਭੈਣ ਕਹਿੰਦੇ ਸੀ ਵੀ ਇਹ ਨਾ ਰੇਸਾ ਗਾ, ਰੇਸੇ ਕਰਕੇ ਆ। ਹਾਂ ਭੈਣੇ, ਰੇਸੇ ਕਰਕੇ ਹੀ ਆ। ਮੈਂ ਪੁੜੀਆਂ ਮੰਗਵਾਈਆਂ ਨੇਗੀਆਂ ਤੇ ਕੱਲ ਮੈਂ ਪੁੜੀਆਂ ਮੰਗਵਾ ਲਈਆਂ ਸੀ ਰੇਸੇ ਵਾਲੀਆਂ, ਲਹਿਰੇ ਦਿੰਦੇ ਨੇ ਇੱਥੇ। ਹੁਣ ਦੇਖਦੇ ਆ, ਇੱਕ ਪੁੜੀ ਤਾਂ ਮੈਂ ਖਾ ਲਈ, ਬਾਕੀ ਖਾ ਕੇ ਦੇਖਦੇ ਆ ਵੀ ਕਿਵੇਂ ਫਰਕ ਲੱਗਦਾ। ਤੇ ਲਓ ਜੀ, ਪਹਿਲਾਂ ਲਸਣ ਭੁੰਨ ਲਿਆ ਸੀਗਾ, ਲਸਣ ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਪਿਆਜ਼ ਐਡ ਕਰਤੇ, ਠੀਕ ਆ ਜੀ। ਹੁਣ ਗੋਲਡਨ ਬਰਾਊਨ ਜੇ ਪਿਆਜ਼ ਕਰ ਲੂੰਗੀ। ਤੇ ਜਿਹੜੀ ਹਰੀ ਮੂੰਗੀ ਦੀ ਦਾਲ ਆ ਨਾ, ਇਹਨੂੰ ਜੇ ਆਪਾਂ ਲਸਣ ਨੂੰ ਥੋੜਾ ਜਿਹਾ ਜ਼ਿਆਦਾ ਭੁੰਨ ਲਈਏ ਫਿਰ ਬਹੁਤ ਜ਼ਿਆਦਾ ਟੇਸਟੀ ਲੱਗਦੀ। ਮੈਨੂੰ ਤਾਂ ਤੜਕਾ ਜ਼ਿਆਦਾ ਲਸਣ ਭੁੰਨਿਆ ਹੋਇਆ ਨਾ ਫਿਰ ਵਧੀਆ ਲੱਗਦਾ। ਮੂੰਗੀ ਜਿਹੜੀ ਹਰੀ ਮੂੰਗੀ ਹੁੰਦੀ, ਲਸਣ ਤੇ ਅਦਰਕ, ਅਦਰਕ ਦਾ ਤਾਂ ਇਹਦਾ ਨਾਲ ਬਹੁਤ ਮੇਲ ਆ। ਅਦਰਕ ਤਾਂ ਇਹਦੇ ਵਿੱਚ ਪਾ ਲਈਏ ਨਾ, ਫਿਰ ਟੇਸਟ ਦੁੱਗਣਾ ਹੋ ਜਾਂਦਾ। ਧਨੀਆ ਤੇ ਅਦਰਕ, ਲਸਣ, ਠੀਕ ਆ ਜੀ। ਲਓ ਜੀ, ਥੋੜ੍ਹੇ ਜਿਹੇ ਪਿਆਜ਼ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਟਮਾਟਰ ਕੱਟ ਕੇ ਰੱਖੇ ਹੋਏ ਇੱਕ ਤੇ ਹਰੀ ਮਿਰਚ, ਠੀਕ ਹੋ ਜੀ। ਦੋਨੋਂ ਚੀਜ਼ਾਂ ਉਹ ਮਿਕਸ ਕਰ ਦਿੰਦੇ ਆਪਾਂ ਹੁਣ, ਠੀਕ ਆ ਜੀ। ਨਮਕ, ਮਿਰਚ, ਹਲਦੀ, ਜੋ ਵੀ ਮਸਾਲੇ ਹੁੰਦੇ ਨੇ ਉਹ ਮੇਰੇ ਪਹਿਲਾਂ ਹੀ ਪਾਏ ਹੋਏ ਨੇ ਦਾਲ ਦੇ ਵਿੱਚ, ਸਿਰਫ ਹੁਣ ਤੜਕਾ ਹੀ ਭੁੰਨ ਕੇ ਪਾਉਣਾ। ਇੱਧਰ ਤੜਕਾ ਭੁੰਨਦਾ ਤੇ ਨਾਲ ਦੀ ਨਾਲ ਮੈਂ ਜਿਵੇਂ ਸੈਲਡ ਵਗੈਰਾ ਕੱਟ ਲਿਆ ਸੀ, ਆਟਾ ਗੁੰਨ ਕੇ ਪਹਿਲਾਂ ਹੀ ਰੱਖਤਾ ਸੀਗਾ, ਬਸ ਇਕੱਲੇ ਫੁਲਕੇ ਬਣਾਉਣੇ ਰਹਿ ਜਾਣਗੇ। ਤੇ ਬਸ ਚਲੋ ਜੀ, ਇੱਧਰ ਮਸਾਲਾ ਜਿਹੜਾ ਹੋ ਗਿਆ ਸੀਗਾ ਤਿਆਰ, ਆਪਾਂ ਪਿਆਜ਼ ਵਗੈਰਾ ਜਿਹੜੇ ਭੁੰਨ ਲਏ ਸੀਗੇ, ਹੁਣ ਆਪਾਂ ਦਾਲ ਦੇ ਵਿੱਚ ਮਿਕਸ ਕਰ ਦਿੰਨੇ ਆ। ਤੇ ਅੱਜ ਖਾਣ ਦਾ ਮਜ਼ਾ ਹੀ ਆ ਜਾਊਗਾ, ਖਾਣਾ ਖਾਣ ਦਾ ਅੱਜ ਮਜ਼ਾ ਆ ਜਾਊ। ਦਾਲ ਬਹੁਤ ਟੇਸਟੀ ਬਣਦੀ ਹੈ ਇਹ ਦਾਲ, ਖਾਸ ਕਰਕੇ ਜਦੋਂ ਆਪਾਂ ਚੁੱਲ੍ਹੇ ਤੇ ਬਣਾਉਂਦੇ ਹਾਂ ਨਾ, ਉਦੋਂ ਤਾਂ ਫਿਰ ਬਹੁਤ ਟੇਸਟੀ ਬਣਦੀ ਹੈਗੀ। ਤੇ ਲਓ ਜੀ, ਜੋ ਵੀ ਦਾਲ ਬਚੀ ਹੈ ਫਰਾਈ ਪੈਨ ਦੇ ਵਿੱਚ, ਉਹ ਵੀ ਆਪਾਂ ਥੋੜ੍ਹੀ ਦਾਲ ਮਿਕਸ ਕਰਕੇ, ਠੀਕ ਹੈ ਜੀ, ਵਿੱਚ ਮਿਕਸ ਕਰਤਾ ਜੋ ਵੀ ਤੜਕਾ ਸੀਗਾ ਬਚਿਆ ਹੋਇਆ। ਤੇ ਲਓ ਜੀ, ਉਦੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਥੋੜ੍ਹਾ ਜਿਹਾ ਸੇਕ ਹੋਰ ਲਵਾਉ। ਅੱਗ ਮੈਂ ਬਾਲਤੀ ਥੋੜ੍ਹੀ ਜਿਹੀ ਹੋਰ, ਹੈ ਨਾ, ਵੀ ਥੋੜ੍ਹਾ ਜਿਹਾ ਹੋ ਜਾਵੇ। ਅੱਗ ਥੋੜ੍ਹੀ ਜਿਹੀ ਬੁਝ ਗਈ ਸੀ, ਦੁਬਾਰਾ ਬਾਲਤੀ ਮੈਂ। ਤੇ ਲਓ ਜੀ, ਦਾਲ ਆਪਣੀ ਬਸ ਤਿਆਰ ਆ। ਥੋੜ੍ਹੇ ਟਾਈਮ ਤੱਕ ਆਪਾਂ ਧਨੀਆ ਪਾਵਾਂਗੇ, ਥੋੜ੍ਹਾ ਜਿਹਾ ਉਬਾਲ ਆ ਜਾਵੇ, ਠੀਕ ਆ ਜੀ, ਫਿਰ ਪਾਉਂਦੇ ਆ ਧਨੀਆ।
ਲਓ ਜੀ, ਹੁਣ ਆਪਾਂ ਦਾਲ ਦੇ ਵਿੱਚ ਧਨੀਆ ਸੀ ਜਿਹੜਾ ਮਿਕਸ ਕਰਤਾ, ਦਾਲ ਆਪਣੀ ਬਣ ਕੇ ਤਿਆਰ ਆ। ਸੇਕ ਲਵਾਤਾ, ਅੱਗ ਬਾਲਤੀ ਸੀਗੀ ਹੋਰ ਤੇ ਬਣ ਗਈ ਦਾਲ, ਠੀਕ ਆ ਜੀ। ਲਓ ਜੀ, ਤਪਲੇ ਵਾਲੀ ਦਾਲ ਸਾਫ਼ ਕਰਕੇ ਪਤਾ ਹੀ ਨਹੀਂ ਲੱਗ ਰਿਹਾ ਸੀ।
ਲਓ ਜੀ, ਸਨੀ ਦੀ ਪਲੇਟ ਲੱਗ ਚੁੱਕੀ ਹੈ। ਸੈਲਡ ਹੋ ਗਿਆ, ਪਿਆਜ਼ ਤੇ ਖੀਰਾ, ਨਾਲ ਮਿਰਚ ਦਾ ਅਚਾਰ ਹੋ ਗਿਆ, ਠੀਕ ਆ ਜੀ। ਸਾਨੂੰ ਅਚਾਰ ਖਾਣ ਦੀ ਬਹੁਤ ਆਦਤ ਆ ਗਈ, ਸਾਰੇ ਖਾਂਦੇ ਨੇ ਅਚਾਰ, ਚਾਹੇ ਠੁੰਗਾਂ ਜਿਹੀਆਂ ਲਾਉਣ, ਪਰ ਆਦਤ ਆ ਗਈ। ਚਲੋ ਜੀ, ਤਿਆਰ ਹੋ ਗਿਆ ਖਾਣਾ, ਸਨੀ ਦੀ ਪਲੇਟ ਲੱਗ ਚੁੱਕੀ, ਉਸ ਤੋਂ ਬਾਅਦ ਮੇਰਾ ਖਾਣਾ ਹੋ ਜਾਊਗਾ।
ਲਓ ਜੀ, ਅਗਲਾ ਦਿਨ ਹੋ ਗਿਆ ਤੇ ਆਪਣੇ ਤਿੰਨ ਗੱਡੀਆਂ ਘਰੇ ਖੜੀਆਂ ਨੇ ਲੈਣੋਂ ਬਾਹਰ। ਵਿਹੜੇ ਦੀ ਅੰਦਰ ਦੀ ਸਾਫ਼ ਸਫਾਈ ਹੋ ਗਈ, ਪਰ ਵਿਹੜੇ ਦੀ ਵੀ ਥੋੜ੍ਹੀ ਬਹੁਤੀ ਕਰਤੀ, ਜਿੱਥੇ ਜਿੱਥੇ ਤੱਕ ਝਾੜੂ ਲੱਗਦਾ ਸੀ ਲਾ ਲਿਆ। ਤੇ ਚਲੋ ਜੀ, ਹੁਣ ਆਪਾਂ ਬਣਾਉਣੇ ਆ ਰੋਟੀ। ਲਓ ਜੀ, ਇੱਧਰ ਬਣਨਗੇ ਅੱਜ ਪਨੀਰ ਦੇ ਪਰਾਠੇ। ਪਨੀਰ ਦੇ ਪਰੌਂਠੇ ਤੇ ਉਹਦੇ ਲਈ ਮੈਂ ਕੱਟ ਲਿਆ ਪਿਆਜ਼, ਹਰੀ ਮਿਰਚ, ਹਰਾ ਧਨੀਆ, ਠੀਕ ਹੈ ਜੀ। ਤੇ ਇਹਨੂੰ ਆਪਾਂ ਕਰਦੇ ਹਾਂ ਮਿਕਸ, ਬਣਾਉਣੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਿਆਜ਼ ਪਾ ਲਈਏ, ਸਟਫਿੰਗ ਤਿਆਰ ਕਰ ਲਈਏ। ਲਓ ਜੀ, ਧਨੀਆ, ਹੱਥ 'ਚ ਕੈਮਰਾ ਫੜਦੇ ਨਾ ਫਿਰ ਇੱਧਰ ਉੱਧਰ ਹੋ ਜਾਂਦਾ। ਲਓ ਜੀ, ਹਰੀ ਮਿਰਚ। ਲਓ ਜੀ, ਜੋ ਬਚਿਆ ਸਾਰਾ ਪਾ ਲਈ ਆਪਾਂ। ਲਓ ਜੀ, ਹੁਣ ਪਾ ਲਈ ਇਹਦੇ ਵਿੱਚ ਆਪਾਂ ਨਮਕ, ਰੈੱਡ ਮਿਰਚ। ਸਪਾਈਸੀ ਜਿਹੇ ਵਧੀਆ ਲੱਗਦੇ ਨੇ ਪਨੀਰ ਦੇ ਪਰੌਂਠੇ। ਲਓ ਜੀ, ਹੁਣ ਮਿਕਸ ਕਰਕੇ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ।
ਲਓ ਜੀ, ਲੱਗ ਗਈ ਸੀਗੀ ਮੈਂ ਸਵੇਰ ਦਾ ਖਾਣਾ ਤਿਆਰ ਕਰਨ, ਪਨੀਰ ਦੇ ਪਰੌਂਠੇ ਨਾਲ ਮੈਂ ਦਾਲ ਵੀ ਗਰਮ ਕਰ ਲਈ ਸੀ। ਤੇ ਜਦੋਂ ਵੀ ਤੁਸੀਂ ਇਸ ਤਰ੍ਹਾਂ ਤਪਲੇ ਦੇ ਵਿੱਚ ਦਾਲ ਬਣਾਉਣੇ ਹੋ ਤੇ ਇੱਕ ਤਾਂ ਤੁਸੀਂ ਉਹਦੇ ਨੀਚੇ ਹੈ ਨਾ ਮਿੱਟੀ ਜ਼ਰੂਰ ਲਾ ਲਿਓ, ਤਾਂ ਇਹਦੇ ਨਾਲ ਜਿਹੜਾ ਪਤਾ ਕੀ ਹੁੰਦਾ ਵੀ ਜਿਹੜਾ ਆਪਣਾ ਤਪਲਾ ਹੈ ਨਾ ਉਹ ਤਿੜਦਾ ਨਹੀਂ ਹੈਗਾ, ਨਹੀਂ ਫਿਰ ਜਲਦੀ ਸੇਕ ਨਾਲ ਤਿੜ ਜਾਂਦਾ। ਇਹਦੇ ਨਾਲ ਬਿਲਕੁਲ ਵੀ ਨਹੀਂ ਤਿੜਨਾ ਹੈਗਾ। ਜਦੋਂ ਵੀ ਤੁਸੀਂ ਦਾਲ ਬਣਾਉਣੇ ਤਾਂ ਜ਼ਰੂਰ ਮਿੱਟੀ ਲਾਇਆ ਕਰੋ। ਤੇ ਦੂਸਰਾ, ਜਦੋਂ ਆਪਾਂ ਨੈਕਸਟ ਟਾਈਮ ਦਾਲ ਨੂੰ ਗਰਮ ਕਰਦੇ ਹੋ, ਤਪਲੇ ਦੇ ਵਿੱਚੋਂ ਕੱਢ ਕੇ ਫਰਾਈ ਪੈਨ ਦੇ ਵਿੱਚ ਗਰਮ ਕਰ ਲਿਆ ਕਰੋ, ਹੈ ਨਾ, ਕਿਉਂਕਿ ਆਪਾਂ ਦੂਸਰੇ ਦਿਨ ਗਰਮ ਕਰਨ ਲਈ ਚੁੱਲ੍ਹੇ 'ਚ ਅੱਗ ਤਾਂ ਨਹੀਂ ਬਾਲਦੇ ਹੈਗੇ, ਹੈ ਨਾ, ਆਪਾਂ ਗੈਸ 'ਤੇ ਗਰਮ ਕਰਾਂਗੇ, ਫਿਰ ਗੈਸ ਦਾ ਜਿਹੜਾ ਸੇਕ ਹੁੰਦਾ ਇੱਕ ਸਾਰ ਹੀ ਪੈਂਦਾ, ਤਾਂ ਕਰਕੇ ਤੁਸੀਂ ਉਹਨੂੰ ਕਿਸੇ ਹੋਰ ਭਾਂਡੇ ਵਿੱਚ ਕੱਢ ਕੇ ਫਿਰ ਗਰਮ ਕਰ ਲਓ। ਜਿਵੇਂ ਮੈਂ ਫਰਾਈ ਪੈਨ ਦੇ ਵਿੱਚ ਕੱਢ ਲਈ ਦਾਲ ਅਤੇ ਇਹਦੇ ਵਿੱਚ ਗਰਮ ਕਰ ਲਈ, ਠੀਕ ਆ ਜੀ। ਥੋੜ੍ਹੀ ਗਾੜ੍ਹੀ ਸੀ, ਥੋੜ੍ਹਾ ਜਿਹਾ ਪਾਣੀ ਮਿਕਸ ਕਰ ਲਿਆ, ਨਮਕ ਮਿਰਚ ਹੋਰ ਪਾ ਲਿਆ, ਗਰਮ ਕਰਕੇ ਪਾਣੀ ਮਿਕਸ ਕਰ ਲਿਆ ਸੀ ਵਿੱਚ। ਅਤੇ ਲਓ ਜੀ, ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਪਰੌਂਠੇ ਬਣਾਉਣ। ਅਤੇ ਪਰੌਂਠੇ ਅੱਜ ਜਿਵੇਂ ਤੁਹਾਨੂੰ ਦੱਸਿਆ ਹੀ ਹੈ, ਪਹਿਲਾਂ ਦਿਖਾਏ ਹੀ ਹੈ, ਪਨੀਰ ਦੇ ਬਣਨਗੇ, ਹੈ ਨਾ। ਵੈਸੇ ਤਾਂ ਦੇਖੋ ਪਨੀਰ ਖਾਣਾ ਚਾਹੀਦਾ, ਹਫ਼ਤੇ 'ਚ 2 ਵਾਰ ਜ਼ਰੂਰ ਖਾਣਾ ਚਾਹੀਦਾ। ਜੇ ਆਪਾਂ ਮਤਲਬ ਜ਼ਿਆਦਾ ਨਹੀਂ ਖਾ ਸਕਦੇ, ਇੱਕ ਦਿਨ ਤਾਂ ਜ਼ਰੂਰ ਖਾਣਾ ਚਾਹੀਦਾ। ਜੇ 2 ਜਾਂ 3 ਦਿਨ ਨਹੀਂ ਖਾ ਸਕਦੇ, ਇੱਕ ਦਿਨ ਜ਼ਰੂਰ ਖਾਓ, ਕਿਉਂਕਿ ਕੈਲਸ਼ੀਅਮ ਮਿਲਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਅਤੇ ਹਰ ਇੱਕ ਦੇ ਗੋਡੇ ਖੜ੍ਹਦੇ ਜਾਂਦੇ ਆ, ਹੈ ਨਾ, ਕੋਈ ਨਾ ਕੋਈ ਪ੍ਰੋਬਲਮ ਹੋ ਜੇ। ਜਦੋਂ ਇੱਕ ਵਾਰ ਆਪਾਂ ਕੋਈ ਵੀ ਚੀਜ਼ ਛੱਡ ਦਿੰਦੇ ਹਾਂ ਖਾਣੀ, ਹੈ ਨਾ, ਤਾਂ ਫਿਰ ਉਹ ਜਦੋਂ ਆਪਾਂ ਕਈ ਸਾਲਾਂ ਬਾਅਦ ਜਾਂ ਮਹੀਨਿਆਂ ਬਾਅਦ ਖਾਂਦੇ ਹਾਂ, ਕਈ ਵਾਰ ਤਾਂ ਇਹ ਹੁੰਦਾ ਵੀ ਆਪਾਂ ਬਿਲਕੁਲ ਹੀ ਆਪਣੀ ਰੂਟੀਨ ਦੇ ਵਿੱਚ ਉਹਨੂੰ ਸ਼ਾਮਲ ਕਰਨਾ ਹੀ ਬੰਦ ਕਰ ਦਿੰਦੇ ਹਾਂ ਕਈ ਚੀਜ਼ਾਂ ਨੂੰ, ਹੈ ਨਾ। ਫਿਰ ਅੱਗੇ ਜਾ ਕੇ ਆਪਾਂ ਸਾਲ ਬਾਅਦ ਜਾਂ ਫਿਰ ਕੁਝ ਮਹੀਨਿਆਂ ਬਾਅਦ ਉਹਨੂੰ ਆਪਾਂ ਖਾਣਾ ਸ਼ੁਰੂ ਕਰਦੇ ਹਾਂ, ਤਾਂ ਉਹ ਆਪਾਂ ਨੂੰ ਫਿਰ ਨਹੀਂ ਝੱਲਦੀ ਚੀਜ਼। ਤਾਂ ਕਰਕੇ ਨਾਲ ਨਾਲ ਥੋੜ੍ਹੀ ਥੋੜ੍ਹੀ ਸਾਰੀ ਚੀਜ਼ ਖਾਣੀ ਜ਼ਰੂਰੀ ਆ। ਜਿਹੜੇ ਆਪਣੇ ਫਰੂਟਸ ਨੇ ਉਹ ਵੀ ਖਾਓ, ਡਰਾਈ ਫਰੂਟ ਵੀ ਖਾਓ। ਹੁਣ ਜਿਵੇਂ ਚਲੋ ਠੰਡ ਆ ਗਈ ਹੈ ਨਾ, ਅਤੇ ਮੈਂ ਛੱਡ ਕੇ ਪਛਤਾਉਂਦੀ, ਮੈਂ ਵਿੱਚ ਦੀ ਬਿਲਕੁਲ ਹੀ ਛੱਡ ਗਈ ਸੀ। ਮੈਂ ਤੁਸੀਂ ਯਕੀਨ ਨਹੀਂ ਮੰਨਣਾ, ਮੁੱਠੀ ਮੁੱਠੀ ਮੈਂ ਜਿਹੜੀ ਸੀਗੀਆਂ ਆਹ ਦਾਖਾਂ ਹੈ ਨਾ, ਮੈਂ ਖਾ ਜਾਂਦੀ ਹੁੰਦੀ ਸੀ। ਪਤਾ ਨਹੀਂ ਚਲੋ ਕੰਮ ਵੀ ਮੈਂ ਕਰਦੀ ਹਾਂ, ਵੀ ਐਨਰਜੀ ਵੀ ਮੇਰੇ 'ਚ ਹੈ, ਇਹ ਨਹੀਂ ਹੈਗਾ ਵੀ ਮੈਂ ਉਹ ਚਲੋ ਜਦੋਂ ਢਿੱਲ ਮੱਠ ਹੁੰਦੀ ਉਦੋਂ ਤਾਂ ਸਰੀਰ ਸਭ ਦਾ ਹੀ ਡਾਊਨ ਹੋ ਜਾਂਦਾ ਹੁੰਦਾ। ਵੀ ਮੈਂ ਮੁੱਠੀ ਮੁੱਠੀ ਜਿਹੜੀ ਸੀਗੀ ਉਹਦੀ ਨਾ ਦਾਖਾਂ ਦੀ ਐਵੇਂ ਹੀ ਖਾ ਜਾਂਦੀ ਹੁੰਦੀ ਸੀਗੀ, ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਹੁੰਦੀ ਸੀ, ਕੋਈ ਮੈਨੂੰ ਮਤਲਬ ਉਹਨੇ ਕਦੇ ਮਤਲਬ ਇਹ ਨਹੀਂ ਸੀ ਵੀ ਗਰਮ ਨੇ ਹੈ ਨਾ ਮੈਨੂੰ ਕੋਈ ਨੁਕਸਾਨ ਕੀਤਾ ਉਹਨਾਂ ਨੇ, ਮੈਂ ਅੱਧੇ ਕੱਚੇ ਹੀ ਖਾ ਜਾਂਦੀ ਸੀ। ਉਸ ਤੋਂ ਬਾਅਦ ਫਿਰ ਮੈਂ ਦੁੱਧ ਦੇ ਵਿੱਚ ਵੀ ਕਾੜ ਕੇ ਮੁੱਠੀ ਜਿਹੜੀਆਂ ਦਾਖਾਂ ਸੀਗੀਆਂ ਉਹ ਹੈ ਨਾ ਦੁੱਧ ਦੇ ਵਿੱਚ ਕਾੜ ਕਾੜ ਕੇ ਉਹਦਾ ਮਤਲਬ ਕਿ ਉਹ ਬਣਾ ਕੇ ਖੋਆ ਜਾਂ ਉਹ ਬਾਟੀ ਭਰ ਭਰ ਕੇ ਖਾਧੇ। ਤੁਸੀਂ ਯਕੀਨ ਨਹੀਂ ਮੰਨਣਾ ਵੀ ਮੈਨੂੰ ਕੋਈ ਉਹਦਾ ਨੁਕਸਾਨ ਨਹੀਂ ਹੋਇਆ ਹੈ ਨਾ। ਪਰ ਉਹ ਇੱਕਦਮ ਤੋਂ ਮੈਂ ਛੱਡ ਗਈ ਇਹ ਚੀਜ਼ਾਂ ਸਾਰੀਆਂ। ਛੱਡਣ ਕਰਕੇ ਹੁਣ ਜੇ ਮੈਂ ਖਾਂਦੀ ਹਾਂ, ਹੁਣ ਮੈਨੂੰ ਇਹ ਚੀਜ਼ਾਂ ਤਕਲੀਫ ਦਿੰਦੀਆਂ ਨੇ। ਤਾਂ ਹੀ ਕਹਿੰਦੇ ਵੀ ਛੱਡੋ ਨਾ, ਥੋੜ੍ਹੀ ਥੋੜ੍ਹੀ ਖਾਓ ਜਿੰਨੀ ਕੁ ਮਿਲਦੀ ਆ। ਪਰਿਵਾਰ ਵੱਡਾ, ਜਿੰਨੀ ਕੁ ਮਿਲਦੀ ਆ ਉਨੀ ਕੁ ਜ਼ਰੂਰ ਖਾਓ। ਚਲੋ ਡਰਾਈ ਫਰੂਟ ਨਹੀਂ ਤਾਂ ਫਰੂਟਸ ਜ਼ਰੂਰ ਖਾਓ, ਇਹ ਤਾਂ ਚਲੋ ਸਸਤੇ ਨੇ, ਕੋਈ ਮਹਿੰਗੇ ਨਹੀਂ ਹੈਗੇ ਹੈ ਨਾ, ਅਤੇ ਜ਼ਰੂਰ ਖਾਇਆ ਕਰੋ। ਅਤੇ ਲਓ ਜੀ, ਇੱਥੇ ਆਪਾਂ ਪਰੌਂਠੇ ਨੇ ਜਿਹੜੇ ਉਹ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਠੀਕ ਆ ਜੀ, ਤਵਾ ਗਰਮ ਹੋ ਗਿਆ ਸੀ, ਤਵੇ 'ਤੇ ਥੋੜ੍ਹਾ ਜਿਹਾ ਮੈਂ ਘਿਓ ਲਾ ਲਿਆ ਅਤੇ ਬਹੁਤ ਟੇਸਟੀ ਬਣਦੇ ਨੇ। ਮੈਂ ਤਾਂ ਇਹ ਬਣਾ ਲੈਂਦੀ ਹੁੰਦੀ ਜਦੋਂ ਵੀ ਮੈਨੂੰ ਮਤਲਬ ਐਂ ਹੁੰਦਾ, ਪਰ ਮੈਂ ਤਾਂ ਮੈਨੂੰ ਜਿਵੇਂ ਕਿਸੇ ਚੀਜ਼ ਦਾ ਟੇਸਟ ਨਹੀਂ ਆ ਰਿਹਾ ਨਾ, ਪਰ ਬੱਚੇ ਤਾਂ ਚਲੋ ਖਾ ਲੈਂਦੇ ਨੇ। ਮੈਨੂੰ ਹੁੰਦਾ ਵੀ ਆਪਣੇ ਲਈ ਘੱਟ ਹੁੰਦਾ ਹੈ ਨਾ, ਬੱਚਿਆਂ ਲਈ ਜਾਂ ਕਲੇਰ ਸਾਹਿਬ ਲਈ ਹੁੰਦਾ ਮੈਨੂੰ ਵੀ ਮੈਂ ਬਣਾ ਕੇ ਦੇ ਦੇਵਾਂ। ਕਲੇਰ ਸਾਹਿਬ ਨੂੰ ਬਣਾ ਕੇ ਜੇ ਮੂਹਰੇ ਚੀਜ਼ ਧਰਦੀ ਤਾਂ ਉਹ ਜ਼ਰੂਰ ਖਾ ਲੈਂਦੇ ਨੇ, ਪਰ ਕਈ ਚੀਜ਼ਾਂ ਉਹ ਬਿਲਕੁਲ ਵੀ ਪੂਰਾ ਪੂਰਾ ਮਤਲਬ ਜਿੱਦ ਕਰਨ 'ਤੇ ਵੀ ਨਹੀਂ ਖਾਂਦੇ ਹੈਗੇ, ਉਹ ਉਹਨਾਂ ਦਾ ਇੱਦਾਂ ਦਾ ਸੁਭਾਅ ਗਾ। ਅਤੇ ਚਲੋ ਜੀ, ਪਰੌਂਠੇ ਬਣਾ ਕੇ ਮਿਲਦੇ ਹਾਂ। ਬਾਕੀ ਸਾਰੇ ਕੰਮ ਕਾਰ ਨੇ ਜਿਹੜੇ ਸਵੇਰ ਦੇ ਉਹ ਹੋ ਗਏ ਨੇ, ਜਿਵੇਂ ਝਾੜੂ ਪੋਚੇ ਦਾ ਕੰਮ ਹੋ ਗਿਆ। ਕੱਪੜੇ ਅੱਜ ਮੈਂ ਨਹੀਂ ਵਾਸ਼ ਕੀਤੇ ਹੈਗੇ ਕਿਉਂਕਿ ਅੱਜ ਮੇਰਾ ਮਨ ਹੀ ਨਹੀਂ ਕੀਤਾ। ਕੱਪੜੇ ਤਾਂ ਹੈਗੇ ਸੀ ਅੱਜ, ਪਰ ਮੈਂ ਕਿਹਾ ਨਹੀਂ ਵੀ ਚਲੋ ਕੱਲ੍ਹ ਲਾਉਂਗੀ ਮਸ਼ੀਨ, ਅੱਜ ਨਹੀਂ ਲਾਉਣੀ ਹੈਗੀ। ਸਨੀ ਆਇਆ ਹੋਇਆ ਸੀਗਾ, ਸਨੀ ਲਈ ਫਿਰ ਮੈਂ ਕਿਹਾ ਚਲੋ ਅੱਜ ਨਾਲੇ ਪਰੌਂਠੇ ਬਣਾ ਦਿੰਦੀ ਹਾਂ ਪਨੀਰ ਦੇ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਕੰਮ ਕਾਰ ਨੇ ਜਿਹੜੇ ਆਪਣੇ, ਹੁਣ ਤੁਹਾਨੂੰ ਪਤਾ ਹੀ ਆ ਆਪਣਾ ਨਵਾਂ ਘਰ ਬਣਨਾ, ਹੈ ਨਾ, ਅਤੇ ਬਸ ਉਹਦੀਆਂ ਗੱਲਾਂ ਬਾਤਾਂ ਜਿਹੀਆਂ ਨੇ, ਕੁਛ ਸਲਾਹ ਮਸ਼ਵਰਾ ਹੁੰਦਾ ਹੀ ਆਪਣੇ ਘਰਾਂ ਦੇ ਵਿੱਚ, ਹੈ ਨਾ, ਬਸ ਉਹ ਚੱਲ ਰਿਹਾ ਹੁੰਦਾ। ਜਾਂ ਫਿਰ ਮਿਸਤਰੀ ਕੋਲ ਚਲੇ ਗਏ, ਪਹਿਲਾਂ ਮਿਸਤਰੀ ਤੋਂ ਟਾਈਮ ਲਿਆ, ਹੈ ਨਾ। ਬਾਕੀ ਸਾਰੇ ਕੰਮ ਚਲੋ ਹੋ ਹੀ ਜਾ ਰਹੇ ਨੇ ਹੁਣ ਤਾਂ ਵਾਹਿਗੁਰੂ ਗੁਰੂ ਦੀ ਕਿਰਪਾ ਨਾਲ ਸਾਰੇ ਕੰਮ ਵਧੀਆ ਹੋ ਰਹੇ ਨੇਗੇ। ਅਤੇ ਜਲਦੀ ਬਸ ਆਪਣਾ ਇਹ ਜਿਹੜਾ ਮੇਰਾ ਬਣਾਇਆ ਹੋਇਆ ਸੀ ਮਕਾਨ ਤੋਂ ਇੱਕ ਘਰ ਆਪਣਾ ਸਵਰਗਾਂ ਵਰਗਾ ਬਣਾਇਆ ਹੋਇਆ ਸੀਗਾ, ਹੈ ਨਾ, ਇਹ ਬਸ ਬਹੁਤ ਜਲਦੀ ਢਹਿਣ ਵਾਲਾ ਹੀ ਆ। ਹੁਣ ਆਪਣਾ ਨਵਾਂ ਜਿਹੜਾ ਉਹ ਬਣਨ ਵਾਲਾ, ਸ਼ੁਰੂ ਹੋਣ ਵਾਲਾ ਕੰਮ। ਤੇ ਲਓ ਜੀ, ਦੇਖੋ ਪਰੌਂਠੇ ਕਿੰਨੇ ਕ੍ਰਿਸਪੀ ਤੇ ਕਿੰਨੇ ਸੋਹਣੇ ਬਣੇ ਨੇ। ਤੇ ਇੱਥੇ ਮੈਂ ਸਾਰੇ ਪਰੌਂਠੇ ਬਣਾ ਲਏ, ਲਾਸਟ ਰਹਿ ਗਿਆ। ਤੇ ਬਾਕੀ ਸਾਰੇ ਜਣੇ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਨਹੀਂ ਕੀਤਾ, ਤੇ ਲਾਈਕ ਕਰਕੇ ਜਾਇਓ। ਠੀਕ ਆ ਜੀ, ਵੀ ਤੁਹਾਨੂੰ ਮੇਰੇ ਵੀਡੀਓ ਕਿਵੇਂ ਲੱਗਦੇ ਨੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਪਲੀਜ਼ ਸਾਰੇ ਜਾਣੇ। ਜਿੰਨੇ ਤੁਸੀਂ ਕਮੈਂਟ ਕਰੋਗੇ ਉਨਾ ਹੀ ਮੈਨੂੰ ਵਧੀਆ ਲੱਗੂਗਾ, ਹੈ ਨਾ। ਕਮੈਂਟ ਵੀ ਕਰਿਆ ਕਰੋ। ਤੇ ਬਾਕੀ ਜਦੋਂ ਰਿਪਲਾਈ ਨਹੀਂ ਦਿੱਤੇ ਜਾਂਦੇ, ਹਾਰਟ ਮੈਂ ਜ਼ਰੂਰ ਦੇਣ ਦੀ ਕੋਸ਼ਿਸ਼ ਕਰਿਆ ਕਰੂੰਗੀ, ਕਿਉਂਕਿ ਇਸ ਤੋਂ ਬਾਅਦ ਮੇਰੀ ਜਿਹੜੀ ਲਾਈਫ ਆ ਉਹ ਥੋੜ੍ਹੀ ਹੋਰ ਬਿਜ਼ੀ ਹੋ ਜਾਣੀ। ਤੁਹਾਨੂੰ ਪਤਾ ਹੀ ਹੈ ਘਰਾਂ ਦੇ ਵਿੱਚ ਕੰਮ ਕਾਰ ਕਰਦੇ ਹਾਂ ਤਾਂ ਲਾਈਫ ਬਿਜ਼ੀ ਹੋ ਜਾਂਦੀ ਹੈ। ਤੇ ਚਲੋ ਜੀ ਫਿਰ ਠੀਕ ਆ, ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਵਧੀਆ ਵਲੌਗ ਦੇ ਨਾਲ, ਤਦ ਤੱਕ ਲਈ ਸਤਿ।